ਪੀੜ੍ਹੀ ਸਾਡੀ ਇੱਦਾਂ ਹੀ ਘੁੰਮ ਰਹੀ ਆ। ਬਿਜਲੀ ਮਹਿਕਮਾ ਸਾਡਾ ਉਹ ਕਰੋੜਾਂ ਰੁਪਈਏ ਘਾਟੇ 'ਚ ਜਾ ਰਿਹਾ। ਠੀਕ ਆ, ਜਿਹੜੇ ਐਸੀ ਲੋਕ ਸੀ, ਜਿਹੜੇ ਗਰੀਬ ਸੀ, ਦੋ ਸੌ ਯੂਨਿਟ ਤੱਕ ਮਾਫ ਕੀਤੀ ਸੀ ਸਰਕਾਰ ਨੇ, ਉਹ ਬਿਲਕੁਲ ਵਧੀਆ ਸੀਗੀ। ਜਿਹੜੇ ਬੰਦੇ ਦੀਆਂ ਦਸ ਦਸ ਵੀਹ ਵੀਹ ਮੋਟਰਾਂ ਚੱਲ ਰਹੀਆਂ, ਪੱਚੀ ਪੱਚੀ ਪੰਜਾਹ ਪੰਜਾਹ ਹਾਰਸ ਪਾਵਰ ਦੀਆਂ ਚੱਲ ਰਹੀਆਂ, ਉਹਨਾਂ ਦੀ ਬਿਜਲੀ ਮਾਫ ਕਰਨ ਦੀ ਕੀ ਲੋੜ ਪੈ ਗਈ ਵੀ? ਗਰੀਬ ਕਣਕ ਘੱਟ ਲੈ ਰਹੇ ਆ, ਜਿਹੜੇ ਅਮੀਰ ਆ ਉਹ ਵੱਧ ਲੈ ਰਹੇ ਆ। ਅੱਜ ਵੀ ਜਿਹੜੇ ਗਰੀਬ ਆ ਉਹ ਰੋ ਰਹੇ ਆ ਵੀ ਸਾਡੇ ਕਾਰਡ ਕੱਟੇ ਗਏ ਆ। ਇਸ ਸਰਕਾਰ ਨੇ ਆਉਂਦਿਆਂ ਹੀ ਬਹੁਤ ਜ਼ਿਆਦਾ ਪਰਿਵਾਰਾਂ ਦੇ ਜਿਹੜੇ ਕਾਰਡ ਕੱਟ ਦਿੱਤੇ ਆ, ਜੋ ਕਿ ਕਾਂਗਰਸ ਸਰਕਾਰ ਦੇ ਵਿੱਚ ਇੱਕ ਪਹਿਲਾ ਮੌਕਾ ਜਿਹੜਾ ਪੰਜਾਂ ਸਾਲਾਂ ਦੇ ਵਿੱਚ ਕਾਂਗਰਸ ਸਰਕਾਰ ਨੇ ਕਿਸੇ ਵੀ ਇੱਕ ਪਰਿਵਾਰ ਦੇ ਜਿਹੜਾ ਕਾਰਡ ਨਹੀਂ ਕੱਟਿਆ, ਲਗਾਏ ਆ। ਨਵੀਆਂ ਸੜਕਾਂ ਦੇਖੋ ਤੁਸੀਂ, ਕਾਂਗਰਸ ਸਰਕਾਰ ਨੇ ਕਿੰਨੀਆਂ ਨਵੀਆਂ ਸੜਕਾਂ ਬਣਾਈਆਂ। ਯਾਰ, ਇੰਨਾ ਵਿਕਾਸ ਹੋਣ ਦੇ ਨਾਤੇ ਵੀ ਸਾਡੇ ਲੋਕਾਂ ਨੇ ਇੱਕ ਬਦਲਾਅ ਕਰਨ ਦੇ ਚੱਕਰ ਦੇ ਵਿੱਚ ਬਾਨਵੇਂ ਦੇ ਬਾਨਵੇਂ ਜਿਹੜੇ ਆ ਇਹਨਾਂ ਦੇ ਲਿਆ ਕੇ ਖੜੇ ਕਰ ਦਿੱਤੇ, ਲੇਕਿਨ ਇਹਨਾਂ ਲੋਕਾਂ ਨੇ ਧੇਲੇ ਦਾ ਕੰਮ ਨਹੀਂ ਕੀਤਾ। ਇਹਨਾਂ ਨੇ ਪੈਂਤੀ ਹਜ਼ਾਰ ਕਰੋੜ ਜਿਹੜਾ ਇਹਨਾਂ ਨੇ ਲੋਨ ਜਿਹੜਾ ਚੱਕ ਲਿਆ ਤਿੰਨਾਂ ਸਾਲਾਂ ਦੇ ਵਿੱਚ, ਜੋ ਕਿ ਪਿਛਲੀਆਂ ਸਰਕਾਰਾਂ ਨੇ ਪੈਂਤੀ ਹਜ਼ਾਰ ਕਰੋੜ ਸੱਤਰ ਸਾਲਾਂ 'ਚ ਨਹੀਂ ਚੱਕਿਆ। ਇਹਨਾਂ ਨੇ ਤਿੰਨ ਸਾਲ ਦੇ ਵਿੱਚ ਪੈਂਤੀ ਹਜ਼ਾਰ ਕਰੋੜ ਲੋਨ ਚੱਕ ਲਿਆ। ਇਸ ਟਾਈਮ ਪੰਜਾਬ ਦੀ ਹਾਲਤ ਇਹੋ ਜਿਹੀ ਹੋ ਗਈ ਆ, ਜਿਹੜੀ ਵੀ ਸਰਕਾਰ ਆਏਗੀ ਉਹ ਰੋਏਗੀ, ਉਹਦੇ ਵਾਸਤੇ ਰਾਜ ਕਰਨਾ ਬਹੁਤ ਔਖਾ ਹੋ ਜਾਣਾ, ਕਿਉਂ ਅਸੀਂ ਹਰ ਇੱਕ ਚੀਜ਼ ਜਿਹੜੀ ਆ ਨਾ ਫ੍ਰੀ ਦੇ ਫ੍ਰੀ ਦੇ ਸਿਸਟਮ ਦੇ ਵਿੱਚ ਨਾ ਦੇਤੀ ਆ। ਇਸ ਵਾਸਤੇ ਗਰੀਬ ਵਰਗ ਜਿੰਨਾ ਵੀ ਤਕਰੀਬਨ ਹੈਗਾ, ਗਰੀਬ ਕੀ ਹਰ ਇੱਕ ਨੂੰ ਇੱਥੇ ਤੱਕ ਲਿਆਉਣ ਵਾਲੀ ਜਿਹੜੀ ਆ ਕਾਂਗਰਸ ਦੀ ਜਮਾਤ ਆ। ਕਾਂਗਰਸ ਨੇ ਆਮ ਬੰਦੇ ਵਾਸਤੇ ਬਹੁਤ ਕੁਝ। ਦੇਖੋ, ਸਾਡੇ ਲੋਕਾਂ ਦੀ ਨਾ ਮੁੱਛ ਬਾਅਦ 'ਚ ਨਿਕਲਦੀ ਸੀ, ਪਹਿਲਾਂ ਫੌਜ 'ਚ ਭਰਤੀ ਹੋ ਜਾਂਦਾ ਸੀਗਾ। ਇਸ ਟਾਈਮ ਸਾਡੀ ਜਿਹੜੀ ਭਰਤੀ ਹੈ ਜ਼ੀਰੋ ਪਰਸੈਂਟ ਕਰ ਦਿੱਤੀ ਪੰਜਾਬ ਦੀ। ਸਾਡੇ ਨੌਜਵਾਨ ਵਾਸਤੇ ਲਾਟ ਜੇ ਹੋਰ ਕੋਈ ਨੌਕਰੀ ਨਹੀਂ ਸੀ ਤੇ ਫੌਜ ਦੇ ਵਿੱਚ ਤਾਂ ਸੀ ਨਾ, ਉਹ ਵੀ ਬੰਦ ਹੋ ਗਈ ਆ। ਦੂਜਾ, ਆਪਾਂ ਤੁਹਾਡੇ ਏਰੀਏ ਦੇ ਵਿੱਚ ਇਹਨਾਂ ਨੂੰ ਬਹੁਤ ਜਲਦੀ ਨਾ ਨੈਕਸਟ ਮੀਟਿੰਗ ਵਿੱਚ ਆਵਾਂਗੇ, ਲੈਟਰ ਦੇਵਾਂਗੇ ਇਹਨਾਂ ਨੂੰ। ਅਸੀਂ ਪ੍ਰਧਾਨ ਬਣਾਉਣ ਵਾਸਤੇ ਜਾ ਰਹੇ ਹਾਂ ਤੁਹਾਡੇ ਏਰੀਏ ਦੇ ਵਿੱਚ, ਇਹਨਾਂ ਦਾ ਸਾਥ ਦੇਣਾ ਸਾਰਿਆਂ ਨੇ। ਵੱਧ ਤੋਂ ਵੱਧ ਨੌਜਵਾਨ ਪੀੜ੍ਹੀ ਜਿਹੜੀ ਇਹਨਾਂ ਨਾਲ ਜੁੜੋ।
ਹਲਕੇ ਦੇ ਵਿੱਚੋਂ। ਲੇਕਿਨ ਕੁਛ ਸਰਮਾਏਦਾਰ ਜਿਹੜੇ ਆ ਸਾਡੇ ਪਰਿਵਾਰ ਹੈਗੇ, ਉਹ ਨਹੀਂ ਆਮ ਬੰਦੇ ਨੂੰ ਲਾਗੇ ਲੱਗਣ ਦੇ ਰਹੇ। ਤੇ ਐਤਕੀ ਸਾਡਾ ਅੰਦੇਸ਼ਾ ਹੈਗਾ ਵੀ ਆਪਾਂ ਸ਼ਾਇਦ ਵੀ ਪਰਮਾਤਮਾ ਨੇ ਚਾਹਿਆ ਤੇ ਆਪਾਂ ਨੂੰ ਜ਼ਰੂਰ ਟਿਕਟ ਜਿਹੜੀ ਹੈ ਮਿਲੂਗੀ। ਦੂਜਾ ਕੀ ਆ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ, ਚਲੋ ਆਪਾਂ ਸਾਰੇ ਦੋਸ਼ੀ ਆ ਵੀ ਜਿਨ੍ਹਾਂ ਨੇ ਇਹੋ ਜਿਹੀ ਪਾਰਟੀ ਨੂੰ ਜਿਤਾ ਕੇ ਬਾਨਵੇਂ ਬੰਦੇ ਆਪਾਂ ਦਿੱਤੇ ਆ। ਬਾਨਵੇਂ ਬੰਦਿਆਂ ਨੇ ਇੱਕ ਵੀ ਦੱਸੋ ਕੰਮ ਸਾਡੇ ਹਲਕੇ ਦੇ ਵਿੱਚ ਵੀ ਕਿਸੇ ਨੇ ਕੋਈ ਕੰਮ ਕੀਤਾ, ਕੋਈ ਸੜਕ ਬਣਾਈ ਹੋਈ ਹੋਵੇ? ਇਸ ਵੇਲੇ ਟੋਟਲੀ ਇਕੱਲੇ ਸਾਡੇ ਹਲਕੇ ਦੀਆਂ ਨਹੀਂ, ਪੂਰੇ ਪੰਜਾਬ ਦੀਆਂ ਜਿਹੜੀਆਂ ਸੜਕਾਂ ਟੁੱਟੀਆਂ ਪਈਆਂ ਆ, ਕਿਉਂਕਿ ਆਪ ਸਾਡਾ ਮੋਟਰਸਾਈਕਲਾਂ ਤੇ ਘੁੰਮਣ ਦਾ ਨਾ ਇਹੀ ਕੰਮ ਆ ਵੀ ਆਪਾਂ ਨਾ ਦੇਖ ਰਹੇ ਵੀ ਕਿੱਦਾਂ ਕਿੱਥੇ ਨਹੀਂ ਆ, ਕਿਉਂਕਿ ਗੱਡੀਆਂ ਦਾ ਚਲੋ ਆਮ ਮੇਨ ਰੋਡ ਤਾਂ ਤਕਰੀਬਨ ਬਣੇ ਹੀ ਆ, ਉਹਨਾਂ ਵਿੱਚ ਵੀ ਖੱਡੇ ਆ। ਫਿਰ ਸਭ ਤੋਂ ਮਾੜੀ ਗੱਲ ਦੇਖੋ ਤੁਸੀਂ ਇਸ ਸਰਕਾਰ ਵਾਸਤੇ, ਦਿੱਲੀ ਦੇ ਵਿੱਚ ਇਲੈਕਸ਼ਨ ਚੱਲ ਰਹੇ ਆ, ਇਹਨਾਂ ਦੇ ਅੱਠ ਐਮਐਲਏ ਜਿਹੜੇ ਆ ਟੁੱਟ ਕੇ ਬੀਜੇਪੀ ਦੇ ਨਾਲ ਜੁੜ ਗਏ ਆ।
ਅੱਜ ਦੇ ਪੇਪਰ 'ਚ ਵੀ ਆ।
ਵੀ ਇਸ ਪਾਰਟੀ ਦੇ ਵਿੱਚ ਇਹਨੋਂ ਵੱਡੀ ਸ਼ਰਮ ਵਾਲੀ ਗੱਲ ਕਿਹੜੀ ਹੋ ਕਿਹੜੀ ਹੋ ਸਕਦੀ ਆ? ਜਿਸ ਜ਼ੋਰ ਸ਼ੋਰ ਨਾਲ ਇਹ ਪਾਰਟੀ ਆਈ ਸੀ, ਉਸੇ ਜ਼ੋਰ ਸ਼ੋਰ ਦੇ ਨਾਲ ਹੀ ਇਹ ਖਿੱਲਰ ਰਹੀ ਆ। ਸਤਾਈ ਦੇ ਵਿੱਚ ਲੋਕਾਂ ਦਾ ਰੁਝਾਨ ਆ ਵੀ ਕਾਂਗਰਸ ਦੀ ਸਰਕਾਰ ਆ, ਉਹ ਸੌ ਪਰਸੈਂਟ ਆਏਗੀ। ਦੂਜਾ ਕੀ ਵੀ ਅਸੀਂ ਸਾਰੇ ਬੈਠੇ ਆ, ਸਾਡੇ ਵਿੱਚੋਂ ਕੋਈ ਵੀ ਪਰਿਵਾਰ ਜਿਹੜਾ ਕਿ- ਕੋਈ ਵੀ ਲੀਡਰ ਕਿਸੇ ਕੋਲ ਆਉਂਦਾ ਜਾਂ ਜਾਂਦਾ, ਪਿੰਡ ਦੇ ਵਿੱਚ ਆਉਂਦਾ, ਕੋਈ ਵੀ ਇਹ ਨਹੀਂ ਕਹਿ ਰਿਹਾ ਵੀ ਸਾਡੇ ਬੱਚਿਆਂ ਨੂੰ ਰੋਜ਼ਗਾਰ ਦਿਓ। ਆਪਾਂ ਨਾ ਫਰੀਆਂ ਦੇ ਚੱਕਰਾਂ ਦੇ ਵਿੱਚ ਤੁਰੇ ਆ, ਆਹ ਚੀਜ਼ ਫ੍ਰੀ ਮਿਲ ਜੇ, ਆਹ ਚੀਜ਼ ਫ੍ਰੀ।